ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਲੱਖਾਂ ਸ਼ਰਧਾਲੂ ਸ਼ਹੀਦੀ ਸਭਾ ਫਤਿਹਗੜ੍ਹ ਸਾਹਿਬ ਸਿਜਦਾ ਕਰ ਰਹੇ ਨੇ ਤੇ ਦੂਜੇ ਬੰਨੇ ਭਾਰਤ ਸਰਕਾਰ ਵੱਲੋਂ ਅੱਜ ਦਿੱਲੀ ਵਿਖੇ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਧਾਨ ਮੰਤਰੀ Narendra Modi ਵੱਖ-ਵੱਖ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵੱਡੀ ਗਿਣਤੀ ਬੱਚਿਆਂ ਨੂੰ ਰਾਸ਼ਟਰੀ ਬਾਲ ਪੁਰਸਕਾਰ ਪ੍ਰਦਾਨ ਕਰ ਰਹੇ ਨੇ। ਪ੍ਰਧਾਨ ਮੰਤਰੀ Narendra Modi ਨੇ ਬਕਾਇਦਾ ਕੀਤੀ ਟਵੀਟ ਵਿੱਚ ਸਾਹਿਬਜ਼ਾਦਿਆਂ ਦੀ ਲਾਸਾਨੀ ਬਹਾਦਰੀ ਅਤੇ ਕੁਰਬਾਨੀ ਨੂੰ ਯਾਦ ਕੀਤਾ ਹੈ। ਖੈਰ, ਦੂਜੇ ਬੰਨੇ ਕੇਂਦਰ ਖਿਲਾਫ ਕਿਸਾਨੀ ਘੋਲ ਖਤਰੇ ਭਰੇ ਮੋੜ ਉੱਤੇ ਹੈ। ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ ਤੇ Punjab ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਇੱਕ ਵੱਡੇ ਵਫਦ ਨੇ ਲੰਘੀ ਸ਼ਾਮ Khanauri Border ਦਸਤਕ ਦਿੱਤੀ। ਸਾਰਾ ਕੁਝ ਕਿਵੇਂ ਰਿਹਾ ਤੇ ਕਿਵੇਂ ਰਹਿ ਸਕਦਾ ਹੈ, ਅਜਿਹੇ ਸਾਰੇ ਮਾਹੌਲ ਉੱਤੇ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, Punjab ਸਰਕਾਰ ਦੇ ਮੰਤਰੀਆਂ ਵਿਧਾਇਕਾਂ ਦਾ ਵੱਡਾ ਵਫਦ ਲੰਘੀ ਸ਼ਾਮ Khanauri Border ਉੱਤੇ ਪਹੁੰਚਦਾ ਹੈ, ਜਿੱਥੇ Jagjit Singh Dallewal ਦਾ ਕੱਲ੍ਹ ਜਿਹੜਾ ਮਰਨ ਵਰਤ ਪੂਰਾ ਮਹੀਨਾ ਜਿਹਦਾ ਹੋ ਗਿਆ। ਕਿਵੇਂ ਦੇਖਦੇ ਹਾਂ Punjab ਸਰਕਾਰ ਵੱਲੋਂ ਦਿੱਤੀ ਗਈ ਦਸਤਕ ਤੇ ਕਿਸਾਨੀ ਪਿੜ ਦੇ ਵਿੱਚ ਜਿਹੜੇ ਜੂਝ ਰਹੇ ਜਿਹੜੇ ਕਿਸਾਨ ਬਹਾਦਰ, ਜਿਨ੍ਹਾਂ ਦੇ ਵਿੱਚ ਕਹਿ ਸਕਦੇ ਹਾਂ ਕਿ Jagjit Singh Dallewal, ਅਜਿਹਾ ਸਾਰਾ ਕੁਝ? ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਕਿਸਾਨੀ ਮਸਲੇ ਨੂੰ ਜਾਂ Dallewal ਸਾਹਿਬ ਨੂੰ ਬਾਰੇ ਚਰਚਾ ਕਰੀਏ, ਇੱਕ ਵਾਰ ਫੇਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ, ਉਹਨਾਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਉਹਨਾਂ ਨੂੰ ਨਮਨ ਕਰਦੇ ਹਾਂ।
ਜੀ, ਹਾਂ ਬਿਲਕੁਲ ਜੀ,
ਲੱਖਾਂ ਸ਼ਰਧਾਲੂ ਕੱਲ੍ਹ ਵੀ, ਅੱਜ ਵੀ ਤੇ ਕੱਲ੍ਹ ਨੂੰ ਵੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਰਮ ਪਵਿੱਤਰ ਧਰਤੀ ਤੇ ਸਿਜਦਾ ਹੋ ਰਹੇ ਨੇ ਤੇ ਛੋਟੀਆਂ ਜਿੰਦਾਂ ਦੀ ਵੱਡੀ ਕੁਰਬਾਨੀ ਨੂੰ ਚੇਤੇ ਕਰ ਰਹੇ ਨੇ।
ਜੀ ਬਿਲਕੁਲ ਜੀ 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 ਬਿਲਕੁਲ
ਤੁਸੀਂ ਦੱਸਿਆ ਸੀ ਕਿ ਦਿੱਲੀ 'ਚ ਵੀਰ ਬਾਲ ਦਿਵਸ ਹੋ ਰਿਹਾ ਹੈ, ਹਰਿਆਣੇ 'ਚ ਵੀ ਹੋ ਰਿਹਾ।
ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਬਿਲਕੁਲ
ਹਰਿਆਣੇ 'ਚ ਕੁਰੂਕਸ਼ੇਤਰ ਵਿਖੇ ਜਿਹੜਾ ਹੈਗਾ ਅੱਜ ਇੱਕ ਸਮਾਰੋਹ ਹੋ ਰਿਹਾ, ਜਿਹਦੇ 'ਚ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ Nayab Singh Saini, ਉਹ ਵੀਰ ਬਾਲ ਦਿਵਸ ਮੌਕੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰ ਰਹੇ ਨੇ।
ਜੀ ਜੀ
ਸੋ ਇੱਕ ਵਾਰ ਫੇਰ ਛੋਟੀਆਂ ਜਿੰਦਾਂ ਦੇ ਵੱਡੇ ਸਾਕੇ ਲਈ ਆਪਾਂ ਸਾਰੇ ਸਿਰ ਝੁਕਾ ਕੇ ਉਹਨਾਂ ਮਹਾਨ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੇ ਧਰਮ ਨੂੰ ਬਚਾਉਣ ਲਈ ਆਪਣੇ ਬਲੀਦਾਨ ਦਿੱਤਾ।
ਜੀ ਬਿਲਕੁਲ ਸਿਜਦੇ ਨਮਨ। ਹੂੰ ਬਿਲਕੁਲ। ਪ੍ਰਧਾਨ ਮੰਤਰੀ Narendra Modi ਨੇ ਵੀ ਇਸ ਲਾਸਾਨੀ ਬਹਾਦਰੀ ਤੇ ਕੁਰਬਾਨੀ ਨੂੰ ਯਾਦ ਕੀਤਾ ਬਕਾਇਦਾ ਟਵੀਟ ਕਰਕੇ। ਜੀ
ਜੀ ਜੀ ਹੁਣ ਆਪਾਂ ਆਈਏ Dallewal ਤੇ।
ਜੀ
ਅੱਜ ਇਕੱਤੀਵਾਂ ਦਿਨ ਹੈ ਪਿੰਡਰ ਸਾਹਿਬ ਉਹਨਾਂ ਦਾ।
ਜੀ ਜੀ
ਬਹੱਤਰ ਇਕਹੱਤਰ ਸਾਲ ਦਾ ਬਜ਼ੁਰਗ ਹੈ, ਕੈਂਸਰ ਤੋਂ ਪੀੜਤ ਹੈ, ਪੰਦਰਾਂ ਕਿਲੋ ਵਜ਼ਨ ਘਟ ਚੁੱਕਿਆ ਹੈ, ਬੋਲਣ ਲੱਗਿਆ ਹੁਣ ਤਾਂ ਜ਼ਬਾਨ ਵੀ ਥਰਥਰਾਉਣ ਲੱਗੀ ਹੈ।
ਜੀ। ਜੀ।
ਇੱਕ ਦਿਨ ਬੇਹੋਸ਼ ਵੀ ਹੋ ਗਏ ਸੀ।
ਜੀ।
ਬਹੁਤ ਸਾਰੇ ਉਹਨਾਂ ਦੇ ਜਿਹੜੇ ਅੰਗ ਨੇ ਸਰੀਰ ਦੇ, ਉਹ ਜਵਾਬ ਦੇਣ ਲੱਗੇ ਨੇ।
ਜੀ।
ਡਾਕਟਰ ਇਸ ਗੱਲ ਦੀ ਪੁਸ਼ਟੀ ਕਰ ਰਹੇ ਨੇ ਕਿ ਵਾਕਈ ਉਹਨਾਂ ਦੇ ਜਿਹੜੇ ਅੰਗ ਨੇ ਉਹਨਾਂ 'ਚ ਨੁਕਸ ਪੈ ਰਹੇ ਨੇ। ਤੇ ਕੁਦਰਤੀ ਤੌਰ ਤੇ ਜਦੋਂ ਕੁਝ ਖਾਣਾ ਨਹੀਂ ਹੁੰਦਾ ਤੇ ਇਕੱਤੀ ਦਿਨਾਂ ਤੋਂ ਕੋਈ ਬੰਦਾ ਜਿਹੜਾ ਕੈਂਸਰ ਤੋਂ ਪੀੜਤ ਹੋਵੇ, ਇਵੇਂ ਰਹਿ ਰਿਹਾ ਹੋਵੇ, ਇਹ ਸੁਭਾਵਿਕ ਹੈ ਕਿ ਉਹਨਾਂ ਨੂੰ ਵੱਖ-ਵੱਖ ਰੋਗ ਜ਼ਰੂਰ ਉਹਨਾਂ ਨੂੰ ਚੰਬੜ ਸਕਦੇ ਨੇ।
ਜੀ। ਜੀ।
ਹੋਰ
ਜੀ ਜੀ ਜੀ।
ਬਹੁਤ ਦੇਰ ਬਾਅਦ ਕੱਲ੍ਹ Punjab ਸਰਕਾਰ ਦੀ ਜਾਗ ਖੁੱਲੀ ਸੀ, ਉਹ ਵੀ ਇਸ ਕਰਕੇ ਜਦੋਂ ਸਾਰੇ ਥਾਵਾਂ ਤੋਂ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਸੀ।
ਹੂੰ।
ਤੀਹ ਦਿਨ ਬਾਅਦ ਸਰਕਾਰ ਨੂੰ ਜਾਗ ਆਈ ਕਿ Jagjit Singh Dallewal ਮਰਨ ਵਰਤ ਤੇ ਨੇ Khanauri Border ਤੇ। ਉਸ ਤੋਂ ਪਹਿਲਾਂ ਨਹੀਂ ਆਈ ਸੀ ਜਾਗ, ਨਾ ਉਸ ਤੋਂ ਪਹਿਲਾਂ ਕੋਈ, ਠੀਕ ਹੈ ਪ੍ਰਸ਼ਾਸਨਿਕ ਅਧਿਕਾਰੀ ਆਪਣੇ ਤੌਰ ਤੇ ਭਾਵੇਂ ਉਹ ਡਿਪਟੀ ਕਮਿਸ਼ਨਰ ਸੀ ਜਾਂ ਐਸ ਐਸ ਪੀ ਸੀ ਜਾਂ ਡੀ ਜੀ ਪੀ ਸੀ ਜਾਂ ਡੀ I ਜੀ ਸੀ ਪਟਿਆਲਾ ਰੇਂਜ ਦੇ, ਜਾਂਦੇ ਰਹੇ ਨੇ ਉੱਥੇ, ਪਰ Punjab ਸਰਕਾਰ ਦਾ ਕੋਈ ਵਿਧਾਇਕ, ਕੋਈ ਮੰਤਰੀ ਨਹੀਂ ਗਿਆ ਸੀ ਉੱਥੇ।
ਹੂੰ। ਹੂੰ ਹੂੰ। ਕੁਛ ਨੇੜਲੇ ਇਲਾਕੇ ਦੇ ਖੈਰ ਵਿਧਾਇਕ ਗਏ ਵੀ ਸੀ।
ਜੀ ਗਏ ਹੋਣਗੇ, ਪਰ ਬਤੌਰ ਸਰਕਾਰ ਦੇ ਨੁਮਾਇੰਦੇ ਨਹੀਂ ਗਏ ਸੀ,
ਹਾਂਜੀ। ਹਾਂ, ਬਤੌਰ ਸਰਕਾਰ ਬਤੌਰ ਸਰਕਾਰ ਦੀ ਸਟ੍ਰੈਟਜੀ ਉਹ ਨਹੀਂ ਗਏ ਬਿਲਕੁਲ।
ਨਹੀਂ ਗਏ ਸੀ। ਤੇ ਕੱਲ ਉੱਥੇ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਉਹਨਾਂ ਦੀ ਅਗਵਾਈ 'ਚ ਕੱਲ ਅੱਠ ਮੰਤਰੀ Punjab ਸਰਕਾਰ ਦੇ ਜਾ ਕੇ ਆਏ ਨੇ Khanauri, ਜਿਨ੍ਹਾਂ 'ਚ ਕੁਲਦੀਪ ਸਿੰਘ ਧਾਲੀਵਾਲ ਸੀ, ਡਾਕਟਰ ਬਲਬੀਰ ਸਿੰਘ ਸੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰੀ ਵੀ ਸੀ, ਹਰਦੀਪ ਸਿੰਘ ਮੁੰਡੀਆਂ, ਲਾਲਜੀਤ ਭੁੱਲਰ, ਬਰਿੰਦਰ ਕੁਮਾਰ ਗੋਇਲ, ਤਰਨਜੀਤ ਸਿੰਘ ਸੌਂਦ, ਇਹ ਸਾਰੇ ਜਿਹੜੇ ਮੰਤਰੀ ਗਏ ਸੀ ਕੱਲ Khanauri Border ਤੇ ਪਿੰਡਰ ਸਾਹਿਬ।
ਹੂੰ। ਜੀ। ਹੂੰ ਜੀ।
ਤੇ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ Dallewal ਸਾਹਿਬ ਨੂੰ ਪਤਿਆਣ ਦੀ ਕਿ ਜੀ ਕਿਸਾਨ ਸੰਘਰਸ਼ ਲੰਬਾ ਚੱਲ ਸਕਦਾ ਹੈ, ਤੁਹਾਡੀ ਬਹੁਤ ਲੋੜ ਹੈ, ਤੁਸੀਂ ਹਾਲੇ ਮਰਨ ਵਰਤ ਛੱਡੋ, ਜੇ ਨਹੀਂ ਮਰਨ ਵਰਤ ਛੱਡਣਾ ਤਾਂ ਘੱਟੋ ਘੱਟ ਤੁਸੀਂ ਡਾਕਟਰੀ ਸਹੂਲਤ ਲਓ।
ਹੂੰ। ਹੂੰ ਜੀ।
ਪਰ ਕਿਉਂਕਿ ਉਹ ਜਿਹੜੇ Dallewal ਸਾਹਿਬ ਨੇ, ਦੇਖੋ ਇਸ ਗੱਲੋਂ ਸ਼ੁਰੂ ਤੋਂ ਹੀ ਪਿੰਡਰ ਸਾਹਿਬ ਉਹਨਾਂ ਨੇ ਜੋ ਕਿਹਾ ਸੀ ਵੀ ਮੈਂ ਜਾਂ ਤਾਂ ਮਰਾਂਗਾ ਜਾਂ ਐਮ ਐਸ ਪੀ ਦੀ ਕਾਨੂੰਨੀ ਗਾਰੰਟੀ ਹਾਸਲ ਕਰਾਂਗਾ, ਉਹ ਆਪਣੇ ਜੋ ਉਹਨਾਂ ਨੇ ਦਿੱਤੇ ਸੀ ਸ਼ੁਰੂ ਤੋਂ ਲੈ ਕੇ ਜਿਹੜੇ ਸ਼ਬਦ ਬੋਲੇ ਸੀ ਉਹਨਾਂ ਤੇ ਹਾਲੇ ਤੱਕ ਖਰਾ ਉਤਰ ਰਹੇ ਨੇ ਉਹ, ਤੇ ਬੇਡਰ ਨੇ, ਅਡੋਲ ਨੇ।
ਹੂੰ ਜੀ। ਜੀ।
ਕੱਲ ਵੀ ਉਹਨਾਂ ਨੇ ਸਾਫ਼ ਕਹਿ ਦਿੱਤਾ ਮੰਤਰੀਆਂ ਨੂੰ ਕਿ ਭਾਈ ਜਿੰਨਾ ਜ਼ੋਰ ਤੁਸੀਂ ਮੈਨੂੰ ਮਨਾਉਣ ਲਈ ਲਾ ਰਹੇ ਹੋ, ਜੇ ਇੰਨਾ ਜ਼ੋਰ ਤੁਸੀਂ ਸੈਂਟਰ ਸਰਕਾਰ ਲਈ ਲਾ ਲੈਂਦੇ ਤਾਂ ਕੀ ਹੁੰਦਾ।
ਜੀ।
ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਕੀਤਾ Punjab ਸਰਕਾਰ ਨੇ ਹੁਣ ਤੱਕ, ਕੋਈ ਜਵਾਬ ਨਹੀਂ ਸੀ ਇਹਨਾਂ ਕੋਲੇ।
ਹੂੰ।
ਉਹਨਾਂ ਨੇ ਇਹ ਵੀ ਪੁੱਛਿਆ ਵੀ ਜਦੋਂ ਪਹਿਲਾਂ ਅਸੀਂ ਧਰਨੇ ਤੇ ਲਾਏ ਸੀ Shambhu ਤੇ Khanauri, ਉਦੋਂ ਮੀਟਿੰਗਾਂ ਵੀ ਹੋਈਆਂ ਸੀ, ਵੀ ਉਸ ਤੋਂ ਬਾਅਦ ਤੁਸੀਂ ਕੀ ਕੀਤਾ Punjab ਸਰਕਾਰ ਨੇ ਸਾਡੀਆਂ ਮੰਗਾਂ ਲਈ, ਉਹਦਾ ਵੀ ਕੋਈ ਜਵਾਬ ਨਹੀਂ ਸੀ।
ਹੂੰ। ਹੂੰ ਹੂੰ।
ਇੰਨਾ ਕਹਿ ਕੇ ਟਾਲ ਗਏ ਕਿ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਤੇ ਲੋਕ ਸਭਾ 'ਚ ਮੁੱਦਾ ਚੁੱਕਿਆ ਹੈ ਜੀ ਉਹਨਾਂ ਨੇ, ਬਸ ਇਹਨਾਂ ਕੋਲੇ ਸਿਰਫ ਇਹੀਓ ਤਰਕ ਸੀ, ਹੋਰ ਕੋਈ ਨਹੀਂ ਸੀ।
ਹੂੰ ਹੂੰ।
ਫਿਰ Dallewal
ਕਹਿਣ ਦਾ ਭਾਵ ਕਿ Dallewal ਸਾਹਿਬ ਕੱਲ੍ਹ ਅੜ ਗਏ ਤੇ ਵੱਡੇ ਸਵਾਲ ਵੀ ਕੀਤੇ, ਕਹਿਣ ਦਾ ਭਾਵ ਕਿ Punjab ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਉਹਨਾਂ।
ਬਹੁਤ ਵੱਡੇ ਵੱਡੇ ਕੀਤੇ ਨੇ ਜੀ। ਉਹਨਾਂ ਨੇ ਇਹ ਵੀ ਕਿਹਾ Dallewal ਸਾਹਿਬ ਨੇ ਕਿ ਤੁਹਾਡੇ ਮੁੱਖ ਮੰਤਰੀ ਨੂੰ ਤਾਂ ਇਹ ਚਾਹੀਦਾ ਸੀ ਕਿ ਬਾਕੀ ਸਟੇਟਾਂ ਦੇ ਮੁੱਖ ਮੰਤਰੀਆਂ ਨਾਲ ਵੀ ਗੱਲ ਕਰਕੇ ਕੋਈ ਸਾਂਝੀ ਰਾਏ ਬਣਾਉਂਦੇ।
ਹੂੰ।
ਭਾਰਤ ਜਿਹੜਾ ਹੈਗਾ ਦੇਖੋ ਕਿਸਾਨੀ ਉਹਦੀ ਅਰਥਚਾਰਾ ਕਿਸਾਨੀ ਹੈ, ਖੇਤੀਬਾੜੀ ਤੇ ਨਿਰਭਰ ਕਰਦਾ ਭਾਰਤ ਸਾਰਾ। Punjab ਤਾਂ ਬਿਲਕੁਲ ਖੇਤੀਬਾੜੀ ਤੇ ਨਿਰਭਰ ਕਰਦਾ ਹੈ ਤੇ ਕਿਸਾਨ ਦੇਸ਼ ਦਾ ਢਿੱਡ ਭਰਦਾ ਹੈ।
ਹੂੰ ਹੂੰ। ਹੂੰ ਜੀ।
ਉਹਨਾਂ ਨੇ ਪੁੱਛਿਆ ਮੰਤਰੀਆਂ ਨੂੰ ਕਿ ਭਗਵੰਤ ਮਾਨ ਨੇ ਕੀ ਕੀਤਾ, ਆਲੇ ਦੁਆਲੇ ਦੇ ਕਿਸੇ ਸਟੇਟ ਨਾਲ ਕੋਈ ਗੱਲ ਕੀਤੀ ਜਾਂ ਤੁਸੀਂ ਦਿੱਲੀ ਲਈ ਕਿ ਦਿੱਲੀ ਤੱਕ ਕੀ ਸਾਡੀ ਗੱਲ ਪਹੁੰਚਾਈ ਹੁਣ ਤੱਕ?
ਹੂੰ ਹੂੰ ਹੂੰ
ਸੋ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ।
ਹੂੰ ਹੂੰ
ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਉਹਨਾਂ ਨੂੰ, ਫਿਰ ਵੀ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ।
ਓਕੇ ਜੀ।
ਤੇ ਫਿਰ ਵੀ ਉਹ ਅਜਿਹੀਆਂ ਹੀ ਗੱਲਾਂ ਕਰਦੇ ਰਹੇ ਕਿ ਇਹਦੇ ਚੰਗੇ ਨਤੀਜੇ ਨਿਕਲਣਗੇ ਜੀ, Punjab ਸਰਕਾਰ ਲਗਾਤਾਰ ਲੱਗੀ ਹੋਈ ਹੈ ਇਸ ਪਾਸੇ ਨੂੰ। ਪਰ ਹਾਲੇ ਤੱਕ ਇਵੇਂ ਲੱਗ ਰਿਹਾ ਹੈ ਭਿੰਡਰ ਸਾਹਿਬ ਕਿ Punjab ਸਰਕਾਰ ਠੀਕ ਹੈ ਸੁੱਤੀ ਹੋਈ ਜਾਗੀ ਹੈ, ਜਿਹੜੀ ਕੁੰਭਕਰਨੀ ਨੀਂਦ ਸੌ ਰਹੀ ਸੀ ਇੱਕ ਮਹੀਨੇ ਤੋਂ, ਉਹ ਜਾ ਕੇ ਆਏ ਨੇ, ਉਹਦਾ ਸਵਾਗਤ ਕਰਨਾ ਬਣਦਾ ਕਿ ਚਲੋ ਘੱਟੋ ਘੱਟ ਉਹਨਾਂ ਦੀ ਅੱਖ ਤਾਂ ਖੁੱਲੀ, ਉਹਨਾਂ ਦੀਆਂ ਗੱਡੀਆਂ ਦੇ ਜਿਹੜੇ ਸਟੀਅਰਿੰਗ ਨੇ ਜਾਂ ਉਹਨਾਂ ਦੀ ਦਿਸ਼ਾ ਹੈ ਉਹ Khanauri ਵੱਲ ਨੂੰ ਹੋਈ ਤਾਂ ਹੈ ਨਾ, ਦੇਰ ਦੇਰ ਆਏ ਤਾਂ ਦਰੁਸਤ ਆਏ।
ਹੂੰ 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 ਜੀ, ਬਿਲਕੁਲ ਬਿਲਕੁਲ।
ਪਰ ਹੁਣ ਕੀ ਸਿਰਫ Punjab ਸਰਕਾਰ ਦਾ ਇੱਥੇ ਤੱਕ ਹੀ ਸੀਮਤ ਰੋਲ ਕਿ ਉਹ Dallewal ਸਾਹਿਬ ਨੂੰ ਮਿਲਿਆ ਤੇ ਹੋਰ ਕੁਝ ਨਹੀਂ ਕਰਨਾ?
ਹੂੰ
Punjab ਸਰਕਾਰ ਦੀ ਬਹੁਤ ਵੱਡੀ ਭੂਮਿਕਾ ਹੈ ਤੇ ਜੇ Dallewal ਸਾਹਿਬ ਨੂੰ ਕੁਝ ਹੁੰਦਾ ਤਾਂ ਮਾਹੌਲ Punjab ਦਾ ਖਰਾਬ ਹੋਣਾ ਹੈ।
ਹੂੰ ਜੀ।
ਤੇ Punjab ਜਿਹੜਾ ਹੈਗਾ ਸਰਹੱਦੀ ਸੂਬਾ ਹੈ, ਪਹਿਲਾਂ ਹੀ ਜਿਹੜੇ ਦੂਜੇ ਦੇਸ਼ ਨੇ Punjab ਵੱਲ ਤਾਂ ਉਹਨਾਂ ਦੀ ਪਹਿਲਾਂ ਹੀ ਨਿਗਾਹ ਸਵੱਲੀ ਨਹੀਂ ਹੈ। ਉਹ ਸ਼ੁਰੂ ਤੋਂ ਹੀ ਤਰ੍ਹਾਂ ਤਰ੍ਹਾਂ ਦੇ ਆਪਾਂ ਦੇਖਦੇ ਹੀ ਹਾਂ, ਤੀਜੇ ਦਿਨ ਕਿਸੇ ਡਰੋਨ 'ਚ ਕੋਈ ਨਸ਼ਾ ਆ ਜਾਂਦਾ, ਕਿਤੇ ਡਰੋਨ 'ਚ ਹਥਿਆਰ ਸੁੱਟੇ ਜਾਂਦੇ ਨੇ, ਬਹੁਤ ਕੁਝ ਹੋ ਰਿਹਾ, ਸਮਗਲਿੰਗ ਕਿੰਨੇ ਵੱਡੀ ਪੱਧਰ ਤੇ ਹੁੰਦੀ ਹੈ।
ਹੂੰ ਹੂੰ
ਇਸ ਕਰਕੇ Punjab ਸਰਕਾਰ ਨੂੰ ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਹੜਾ ਕਹਿੰਦਾ ਮੈਂ Punjab ਦਾ ਪੁੱਤ ਹਾਂ, ਮੈਂ ਕਿਸਾਨਾਂ ਦਾ ਪੁੱਤ ਹਾਂ, ਪਰ ਹਾਲੇ ਤੱਕ ਕਿਤੇ ਨਜ਼ਰ ਨਹੀਂ ਆ ਰਹੀ ਕਿਸਾਨਾਂ ਪ੍ਰਤੀ। ਇਹ ਜ਼ਰੂਰ ਹੈ ਕਿ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਅੱਜ ਵੀ ਦੇਖੇ ਹੋਵੋਗੇ ਅਖਬਾਰਾਂ 'ਚ ਲੱਗੇ ਹੋਏ, ਕਿਸਾਨੀ ਦਾ ਮੈਂ ਇਹ ਕਰਤਾ, ਦਸ ਰੁਪਏ ਭਾਅ ਵਧਾ ਕੇ ਗੰਨੇ ਦਾ ਬਹੁਤ ਵੱਡੀਆਂ ਵੱਡੀਆਂ ਛਲਾਂਗਾਂ ਮਾਰ ਰਹੇ ਨੇ ਕਿ ਭਾਰਤ 'ਚ ਸਭ ਤੋਂ ਵੱਧ ਗੰਨੇ ਦਾ ਭਾਅ ਦੇ ਰਹੇ।
ਹੂੰ ਹੂੰ ਜੀ।
ਪਰ ਜਿਹੜਾ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹ ਕਿਤੇ ਨਜ਼ਰ ਨਹੀਂ ਆ ਰਿਹਾ ਕਿ ਕਿਸਾਨਾਂ ਨੂੰ ਕਣਕ ਬੀਜਣ ਵੇਲੇ ਨਾ ਡੀ ਏ ਪੀ ਮਿਲਦਾ ਹੈ, ਨਾ ਹੁਣ ਕਣਕ 'ਚ ਪਾਉਣ ਲਈ ਨਾ ਯੂਰੀਆ ਮਿਲਦਾ ਹੈ।
ਹਾਂ, ਦਿੱਕਤ ਹੈ ਜੀ।
ਕਿੰਨੇ ਕਿੰਨੀਆਂ ਲੰਮੀਆਂ ਕਤਾਰਾਂ 'ਚ ਖੜਨ ਖੜਨਾ ਪੈਂਦਾ ਦੋ ਦੋ ਥੈਲੇ ਯੂਰੀਏ ਦੇ ਲੈਣ ਲਈ।
ਹੂੰ
ਤੇ ਦੂਜੇ ਪਾਸੇ ਚਾਰ ਦਿਨ ਪਹਿਲਾਂ ਝੋਨਾ ਵਿਕ ਕੇ ਹਟਿਆ, ਕਿਸਾਨਾਂ ਦੀ ਕੀ ਦੁਰਦਸ਼ਾ ਹੋਈ ਹੈ, ਪੰਦਰਾਂ ਪੰਦਰਾਂ ਦਿਨ ਮੰਡੀਆਂ 'ਚ ਰੋਲਦਾ ਰਿਹਾ ਕਿਸਾਨ। ਭਗਵੰਤ ਮਾਨ ਉਦੋਂ ਕਿਸਾਨਾਂ ਦਾ ਪੁੱਤ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਮੁੱਖ ਮੰਤਰੀ, ਉਹ ਕਿੱਥੇ ਸੀ?
ਹੂੰ
ਚੁੱਪ ਰਿਹਾ। ਸੈਲਰਾਂ ਵਾਲਿਆਂ ਦੀ ਹੜਤਾਲ ਹੋਈ, ਕਿੰਨੇ ਲੰਮੇ ਅਰਸਾ ਚੱਲਦੀ ਰਹੀ ਤੇ ਘੱਟੋ ਘੱਟ ਵੀ ਦੋ ਦੋ ਸੌ ਤਿੰਨ ਤਿੰਨ ਸੌ ਰੁਪਏ ਦਾ ਕੱਟ ਲੱਗਿਆ। ਭਿੰਡਰ ਸਾਹਿਬ ਆਪਾਂ ਸਾਰਿਆਂ ਨੇ ਦੇਖਿਆ ਮੰਡੀਆਂ 'ਚ ਜਾ ਕੇ ਕਿਸਾਨਾਂ ਨੂੰ ਕੱਟ ਲਗਵਾ ਕੇ ਆਪਣਾ ਝੋਨਾ ਵੇਚਣਾ ਪਿਆ।
ਹੂੰ ਜੀ ਜੀ।
ਸੋ ਕਿਸਾਨ ਜਿਹੜੀ ਸਰਕਾਰ Punjab ਦੀ ਦੁਹਾਈ ਪਾਉਂਦੀ ਹੈ ਕਿ ਕਿਸਾਨਾਂ ਦੀ ਹਮਦਰਦ ਸਰਕਾਰ ਹੈ, ਕਿਸਾਨਾਂ ਦੀ ਸਰਕਾਰ ਹੈ। ਕੱਲ੍ਹ ਅੱਠ ਮੰਤਰੀਆਂ ਨੇ ਵੀ ਇਹ ਸ਼ੋਅ ਕੀਤਾ ਕਿ ਸਾਰੀ Punjab ਸਰਕਾਰ Dallewal ਸਾਹਿਬ ਕੋਲ ਚਲੀ ਗਈ।
ਹੂੰ
ਭਾਈ Punjab ਸਰਕਾਰ ਤਾਂ ਚਲੇ ਗਈ, ਪਰ ਲੋੜ ਤਾਂ ਕੇਂਦਰ ਸਰਕਾਰ ਦੀ ਹੈ, ਉਹਨੂੰ ਲਿਆਉਣ ਲਈ ਤੁਸੀਂ ਕੀ ਕਰ ਰਹੇ ਹੋ?
ਹਾਂ, Dallewal ਦਾ ਜਿਹੜਾ ਇਹ ਮੀਡੀਆ ਦੇ ਵਿੱਚ ਆ ਰਿਹਾ ਕਿ ਤੁਸੀਂ ਜਿੰਨਾ ਜ਼ੋਰ ਇੱਧਰ ਲਾ ਰਹੇ ਹੋ, ਕੇਂਦਰ ਸਰਕਾਰ ਵੱਲ ਲਾਓ ਜੀ।
ਬਿਲਕੁਲ ਜੀ, ਤੁਸੀਂ ਉੱਥੇ ਤਾਂ ਜਾ ਰਹੇ ਹੋ, ਪਰ ਤੁਸੀਂ ਕੇਂਦਰ 'ਚ ਜਾ ਕੇ ਕੀ ਕੀਤਾ ਦੱਸੋ? ਨਾ ਤੁਸੀਂ ਕਦੇ ਖੇਤੀਬਾੜੀ ਮੰਤਰੀ ਨੂੰ ਮਿਲੇ, ਨਾ ਤੁਸੀਂ ਪ੍ਰਧਾਨ ਮੰਤਰੀ ਨੂੰ ਮਿਲੇ, ਨਾ ਗ੍ਰਹਿ ਮੰਤਰੀ ਨੂੰ, ਨਾ ਰਾਸ਼ਟਰਪਤੀ ਨੂੰ।
ਹਾਂ ਜੀ।
ਤੁਹਾਡਾ ਫਰਜ਼ ਬਣਦਾ ਵਿਚੋਲਗੀ ਨਿਭਾਉਣ ਦਾ ਆਪਣੇ ਕਿਸਾਨਾਂ ਤੇ ਕੇਂਦਰ ਸਰਕਾਰ ਵਿਚਾਲੇ।
ਹਾਂ, ਸ਼ੁਰੂਆਤ ਦੇ ਵਿੱਚ ਥੋੜ੍ਹੀ ਨਿਭਾਈ, ਪਰ ਉਸ ਤੋਂ ਬਾਅਦ ਸਾਇਲੈਂਟ ਵੱਟ ਲਈ ਗਈ।
ਬਿਲਕੁਲ। ਸੋ ਇਸ ਕਰਕੇ Punjab ਸਰਕਾਰ ਸਿਰ ਵੱਡੀ ਜ਼ਿੰਮੇਵਾਰੀ, ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੀ ਸਰਕਾਰ। ਦੂਜਾ ਭਿੰਡਰ ਸਾਹਿਬ ਇਵੇਂ ਹੈ ਕਿ ਜਿਹੜਾ ਸੰਯੁਕਤ Kisan Morcha ਹੈ, ਦੇਖੋ ਸੰਯੁਕਤ ਕਿਸਾਨ ਮੋਰਚੇ ਗੈਰ ਸਿਆਸੀ ਦੇ ਚੱਲ ਰਹੇ ਨੇ, ਬਹੁਤ ਸਾਰੀਆਂ ਆਪਸ ਵਿੱਚ ਮਤਭੇਦ ਹੈਗੇ ਨੇ ਸਾਰੀਆਂ ਜਥੇਬੰਦੀਆਂ 'ਚ, ਪਰ ਇੱਕ ਗੱਲ ਤਾਂ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਜੇ Jagjit Singh Dallewal ਨੂੰ ਕੁਝ ਹੁੰਦਾ ਹੈ ਤਾਂ ਫਿਰ ਲੋਕਾਂ ਨੇ ਬਖਸ਼ਣਾ ਉਹਨਾਂ ਨੂੰ ਵੀ ਨਹੀਂ।
ਹੂੰ। ਹਾਂ, ਉਹ ਕੋਈ ਪ੍ਰੋਗਰਾਮ ਉਲੀਕ ਕੇ ਕਹਿਣਗੇ ਲੋਕ ਸਾਥ ਦੇਣ, ਉਹਨਾਂ ਲਈ ਵੀ ਸਵਾਲ ਖੜ੍ਹਾ ਹੋਏਗਾ।
ਇਹ ਬਿਲਕੁਲ ਉਹਨਾਂ ਨੇ ਰੱਖਿਆ ਨੌ ਜਨਵਰੀ ਨੂੰ ਮੋਗੇ ਵਿਖੇ ਇਕੱਠ ਰੱਖਿਆ, ਪਰ ਨੌ ਜਨਵਰੀ ਬਹੁਤ ਦੂਰ ਹੈ।
ਹੂੰ ਜੀ।
ਇਕੱਤੀ ਬੱਤੀ ਇਕੱਤੀ ਦਿਨ ਹੋ ਗਏ, ਅੱਜ ਇਕੱਤੀਵਾਂ ਦਿਨ ਚੱਲ ਰਿਹਾ ਹੈ ਜਿਹੜੇ Dallewal ਸਾਹਿਬ ਦਾ ਜਿਹੜਾ ਮਰਨ ਵਰਤ ਹੈ। ਇਸ ਕਰਕੇ ਸਾਰੀਆਂ ਧਿਰਾਂ ਨੂੰ ਇੱਕ ਵਾਰ ਫਿਰ ਸਿਰ ਜੋੜ ਕੇ ਬੈਠਣਾ ਪਊਗਾ ਜੇ Dallewal ਸਾਹਿਬ ਦੀ ਜਾਨ ਬਚਾਉਣੀ ਹੈ, ਨਹੀਂ ਤਾਂ ਕੇਂਦਰ ਤੇ ਬਹੁਤਾ ਕੋਈ ਅਸਰ ਅੱਜ ਤੱਕ ਤਾਂ ਦਿਖਾਈ ਨਹੀਂ ਦੇ ਰਿਹਾ ਇਕੱਤੀ ਦਿਨਾਂ ਤੋਂ ਹੁਣ ਤੱਕ। ਆਪਾਂ ਸਾਰਿਆਂ ਨੇ ਦੇਖਿਆ ਕਿ ਕੇਂਦਰ ਸਰਕਾਰ ਨੇ ਸਿਰਫ ਗ੍ਰਹਿ
ਹਾਂ, Punjab ਸਰਕਾਰ ਵੀ ਕਹਿਣ ਦਾ ਭਾਵ ਕਿ ਹਾਲੇ ਕੱਲ੍ਹ ਹੀ ਹਿੱਲੀ ਹੈ, ਕੇਂਦਰ ਸਰਕਾਰ ਤੇ ਕਦੋਂ ਹਿੱਲੇਗਾ ਉਹ ਸਵਾਲ ਹੈ।
ਬਿਲਕੁਲ, ਤੇ ਕੇਂਦਰ ਸਰਕਾਰ ਇੱਕ ਵਾਰੀ ਸਿਰਫ ਉਹਨਾਂ ਦਾ ਜਿਹੜਾ ਗ੍ਰਹਿ ਵਿਭਾਗ ਦਾ ਡਾਇਰੈਕਟਰ ਮਯੰਕ ਮਿਸ਼ਰਾ ਇੱਥੇ ਆ ਕੇ ਗਿਆ, ਉਸ ਤੋਂ ਬਾਅਦ ਕੋਈ ਹੋਰ ਕਾਰਵਾਈ ਨਹੀਂ ਹੋਈ। ਤੇ ਜਾਂ ਸੁਪਰੀਮ ਕੋਰਟ ਜਿਹੜੀ ਨਿਰਦੇਸ਼ ਦੇ ਰਿਹਾ ਤੇ ਸਪਸ਼ਟ ਕਹਿ ਚੁੱਕਿਆ ਕਿ ਜੇ Dallewal ਸਾਹਿਬ ਨੂੰ ਕੁਝ ਹੁੰਦਾ ਹੈ ਤਾਂ Punjab ਸਰਕਾਰ ਜ਼ਿੰਮੇਵਾਰ ਹੋਊਗੀ।
ਹੂੰ।
ਮੰਗਾਂ ਤਾਂ ਕੇਂਦਰ ਨੇ ਮੰਨਣੀਆਂ ਨੇ ਤੇ ਮੰਗਾਂ ਵੀ ਉਹ ਨੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਪ੍ਰਧਾਨ ਮੰਤਰੀ ਨੇ ਖੁਦ ਐਲਾਨ ਕੀਤਾ ਸੀ ਇਹਨਾਂ ਮੰਗਾਂ ਬਾਰੇ।
ਹੂੰ ਜੀ।
ਇਸ ਕਰਕੇ ਸੁਪਰੀਮ ਕੋਰਟ ਨੂੰ ਵੀ ਦੁਬਾਰਾ ਕੋਈ ਸ਼ੋ ਮੋਟੋ ਨੋਟਿਸ ਲੈਣਾ ਚਾਹੀਦਾ ਹੈ ਤੇ ਕੇਂਦਰ ਸਰਕਾਰ ਨੂੰ ਨਿਰਦੇਸ਼ ਕਰਨਾ ਚਾਹੀਦਾ ਹੈ ਕਿ ਮੰਗਾਂ ਤੁਰੰਤ ਮਨਵਾਈਆਂ ਜਾਣ।
ਹੂੰ ਹੂੰ ਹੂੰ।
ਤੇ ਦੂਜੇ ਪਾਸੇ ਸੰਯੁਕਤ Kisan Morcha ਤੇ ਕਿਸਾਨ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਸਿਰ ਜੋੜ ਕੇ ਇਕੱਠੇ ਹੋਣ, ਇਕੱਠੇ ਹੋਣਗੇ ਤੇ ਫਿਰ ਲੋਕ ਤੁਹਾਡੇ ਨਾਲ ਲੱਗਣਗੇ, ਨਹੀਂ ਤਾਂ ਲੋਕਾਂ ਦੀ ਹਾਲੇ ਤੱਕ ਬੇਰੁਖੀ ਚੱਲ ਰਹੀ ਹੈ।
ਹੂੰ ਹੂੰ ਹੂੰ। ਹੂੰ ਜੀ।
ਹੁਣ ਤੀਹ ਦਸੰਬਰ ਦਾ ਭਾਰਤ ਬੰਦ ਦਾ ਵੀ ਸੱਦਾ ਦਿੱਤਾ ਸੰਯੁਕਤ Kisan Morcha ਗੈਰ ਸਿਆਸੀ ਨੇ, ਤੇ ਜਿਹੜੇ ਸੰਯੁਕਤ Kisan Morcha ਉਹ ਕਹਿ ਰਹੇ ਸਾਡਾ ਕੋਈ ਇਹਦੇ ਇਹਨਾਂ ਨਾਲ ਸਹਿਯੋਗ ਨਹੀਂ।
ਹੂੰ ਹੂੰ ਜੀ। ਹੂੰ।
ਸੋ ਇਸ ਕਰਕੇ ਜਿਹੜਾ ਇਹ ਲੋਕਾਂ 'ਚ ਇਹ ਗੱਲ ਜਾ ਰਹੀ ਹੈ ਕਿ ਦੋਵੇਂ ਧਿਰਾਂ ਬਹੁਤ ਬੁਰੀ ਤਰ੍ਹਾਂ ਦੋਫਾੜ ਨੇ, ਜਿਹੜੀ ਨਹੀਂ ਜਾਣੀ ਚਾਹੀਦੀ ਇਹ ਗੱਲ। ਤੇ Dallewal ਨੂੰ ਬਚਾਉਣ ਲਈ ਸਾਰੀਆਂ ਧਿਰਾਂ ਨੂੰ ਅੱਗੇ ਆਉਣਾ ਚਾਹੀਦਾ ਹੈ, Punjab ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਹੁਣ ਕੁੰਭਕਰਨੀ ਨੀਂਦ ਤੋਂ ਜਾਗਣਾ ਚਾਹੀਦਾ ਹੈ, ਕਿਉਂਕਿ ਕਿਸਾਨ ਉਸਦੇ ਕੋਈ ਦੁਸ਼ਮਣ ਨਹੀਂ ਜਿਨ੍ਹਾਂ ਤੋਂ ਬਦਲਾ ਲਊ ਭਾਵਨਾ ਨਾਲ ਉਹ ਕਿਸਾਨਾਂ ਨੂੰ ਲਗਾਤਾਰ ਇਸ ਤਰ੍ਹਾਂ ਰੱਖਦੇ।
ਹੂੰ।
ਕਿਸਾਨਾਂ ਦੀਆਂ ਹੱਕੀ ਮੰਗਾਂ ਨੇ ਤੇ ਮੰਗਾਂ ਵੀ ਉਹ ਨੇ ਜਿਹੜੀਆਂ ਉਹਨਾਂ ਨੇ ਪ੍ਰਵਾਨ ਕੀਤੀਆਂ ਨੇ। ਬਿਨਾਂ ਕਿਸੇ ਦੇਰੀ ਤੋਂ ਕੇਂਦਰ ਸਰਕਾਰ ਨੂੰ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਕੇ Dallewal ਸਾਹਿਬ ਦੀ ਜਾਨ ਬਚਾਉਣ ਲਈ ਯਤਨ ਕਰਨਾ
ਹੂੰ। ਚਿੱਲਾ ਸਾਹਿਬ, ਇੱਥੇ ਕੱਲ੍ਹ ਜਦੋਂ ਇਹ ਵਫਦ ਜਾਂਦਾ ਮੰਤਰੀਆਂ ਦਾ, ਅਮਨ ਅਰੋੜਾ ਜਿਹੜੇ ਇਸ ਵੇਲੇ ਆਪ ਦੇ ਸਟੇਟ ਪ੍ਰੈਜ਼ੀਡੈਂਟ ਨੇ, ਤਾਂ ਅਮਨ ਅਰੋੜਾ ਵੱਲੋਂ ਇੱਕ ਉੱਥੇ ਬਿਆਨ ਵੀ ਅਜਿਹੀ ਅਜਿਹਾ ਆਉਂਦਾ ਹੈ ਕਿ ਇਹ ਸੰਘਰਸ਼ ਜਿਹੜਾ ਹੈ ਹਲੇ ਲੰਬਾ ਚੱਲੇਗਾ।
ਜੀ।
ਇਸ ਤੋਂ ਪਹਿਲਾਂ ਕਿਸਾਨ ਆਗੂ ਰਕੇਸ਼ ਟਿਕੈਤ ਵੀ Khanauri Border 'ਤੇ ਜਾਂਦੇ ਆ, ਉਹਨਾਂ ਦਾ ਵੀ ਅਜਿਹਾ ਹੀ ਕਹਿਣਾ ਸੀ। ਅਜਿਹੇ ਅਨੁਮਾਨ ਨੂੰ ਆਪਾਂ ਕਿਵੇਂ ਲਵਾਂਗੇ, ਕੀ ਵਾਕਈ ਲੰਬਾ ਚੱਲੇਗਾ?
ਇਹ ਅਨੁਮਾਨ ਨਹੀਂ ਹੈ ਭਿੰਡਰ ਸਾਹਿਬ, ਇਹ ਤਾਂ Dallewal ਸਾਹਿਬ ਨੂੰ ਪਤਿਆਣ ਦੀ ਗੱਲ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜਾ ਕਿਸਾਨ ਸੰਘਰਸ਼ ਹੈ, ਦੇਖੋ ਜਿਹੜਾ ਕੇਂਦਰ ਦਾ ਵਤੀਰਾ ਹੈ ਹਠੀ ਹੈ, ਉਹ ਨਹੀਂ ਅਜੇ ਧਿਆਨ ਦੇ ਰਹੀ, ਉਸ ਕਰਕੇ ਉਹ ਉਹ ਲੱਗਦਾ ਕਿ ਉਹਨਾਂ ਨੂੰ ਇਹ ਉਹ ਜਿਹੜਾ ਹੈਗਾ Dallewal ਸਾਹਿਬ ਨੂੰ ਇਹ ਕਹਿ ਕੇ ਪਤਿਆਣਾ ਚਾਹੁੰਦੇ ਸੀ ਕਿ ਤੁਸੀਂ ਕਿਸਾਨਾਂ ਦੇ ਵੱਡੇ ਆਗੂ, ਤੁਹਾਡੀ ਵੱਡੀ ਲੋੜ ਹੈ, ਲੰਬਾ ਸੰਘਰਸ਼ ਚੱਲਣਾ ਹੈ, ਤੁਹਾਡੀ ਲੋੜ ਹੈ ਇਸ ਸੰਘਰਸ਼ ਲਈ, ਇਸ ਕਰਕੇ ਤੁਸੀਂ ਜਿਹੜਾ ਆਪਣਾ ਮਰਨ ਵਰਤ ਖੋਲੋ।
ਹੂੰ। ਹੂੰ ਜੀ। ਹੂੰ ਜੀ,
ਜੇ ਮਰਨ ਵਰਤ ਨਹੀਂ ਖੋਲਣਾ, ਘੱਟੋ ਘੱਟ ਕੋਈ ਇਹਨਾਂ ਨੂੰ ਜਿਹੜਾ ਹੈਗਾ ਗਲੂਕੋਜ਼ ਵਗੈਰਾ ਲਵਾ ਲਓ, ਕੋਈ ਹੋਰ ਡਾਕਟਰੀ ਸਹੂਲਤ ਲੈ ਲਓ।
ਦਵਾਈ ਦਾ ਪਾ ਲਵੋ। ਜੀ ਜੀ ਜੀ।
ਪਰ ਉਹ ਉਹਨਾਂ ਨੇ ਸਪਸ਼ਟ ਕਰਤਾ Dallewal ਨੇ ਕਿ ਨਹੀਂ, ਕੁਝ ਅਜਿਹਾ ਹੋਊਗਾ ਜਾਂ ਮੇਰੀ ਇੱਥੋਂ ਜਾਨ ਜਾਏਗੀ ਜਾਂ ਐਮ ਐਸ ਪੀ ਦੀ ਗਰੰਟੀ ਲੈ ਕੇ ਹਿੱਲਾਂਗਾ, ਉਸ ਤੋਂ ਘੱਟ ਕੋਈ ਮੈਨੂੰ ਚੀਜ਼ ਸਵੀਕਾਰ ਨਹੀਂ ਹੈ, ਤੇ ਇਸ ਚੀਜ਼ ਤੇ ਉਹ ਲਗਾਤਾਰ ਪਹਿਰਾ ਦੇ ਰਹੇ।
ਬਿਲਕੁਲ, ਅੱਜ ਪ੍ਰਧਾਨ ਮੰਤਰੀ ਵੀਰ ਬਾਲ ਦਿਵਸ ਜਿਹੜਾ ਦਿੱਲੀ ਦੇ ਵਿੱਚ ਮਨਾਇਆ ਜਾ ਰਿਹਾ, ਉਹਦੇ ਵਿੱਚ ਬਤੌਰ ਮੁੱਖ ਮਹਿਮਾਨ ਜਾਣਗੇ। ਉੱਥੇ ਜਿਹੜਾ ਬਾਲਾਂ ਨੂੰ ਜਿਹੜਾ ਕੌਮੀ ਬਾਲ ਪੁਰਸਕਾਰ ਵੀ ਉਹਨਾਂ ਨੇ ਪ੍ਰਦਾਨ ਕਰਨੇ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦੇ ਵੀ। ਖੈਰ, ਇੱਕ ਆਸ ਬੱਝੀ ਹੈ ਕਿ ਸ਼ਾਇਦ ਅਜਿਹੇ ਪ੍ਰੋਗਰਾਮ ਦੇ ਵਿੱਚ ਉਹ ਕਿਸਾਨਾਂ ਦੀ ਕੋਈ ਗੱਲ ਕਰਨ। ਜੀ ਚੀਲਾ ਸਾਹਿਬ।
ਬਿਲਕੁਲ ਜੀ, ਕਰਨੀ ਚਾਹੀਦੀ ਹੈ ਕਿਸਾਨਾਂ ਦੀ ਗੱਲ, ਪ੍ਰਧਾਨ ਮੰਤਰੀ ਨੂੰ ਵੀ ਕਰਨੀ ਚਾਹੀਦੀ ਹੈ, ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ, ਪਰ ਹੁਣ ਜੋ ਨਹੀਂ ਕਰ ਰਹੇ, ਕਿਉਂਕਿ ਇੱਕ ਤਾਂ ਇਹ ਹੈ ਨਾ ਜੀ ਪਿੰਡਰ ਸਾਹਿਬ ਕਿ ਤਾਜ਼ਾ ਤਾਜ਼ਾ Haryana ਚੋਣਾਂ 'ਚ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਕਿਸਾਨਾਂ ਤੋਂ ਜਿਹੜੇ ਦੂਜੀ ਧਿਰਾਂ ਦੀਆਂ ਵੋਟਾਂ ਲੈ ਕੇ ਅਸੀਂ ਹੋਰ ਥਾਵਾਂ ਤੇ ਵੀ ਸਰਕਾਰ ਬਣਾ ਸਕਦੇ ਹਾਂ।
ਹੂੰ ਹਾਂ
ਹਾਲਾਂਕਿ Punjab ਦੀਆਂ ਜਿਮਨੀ ਚੋਣਾਂ 'ਚ ਕੋਸ਼ਿਸ਼ ਕੀਤੀ ਸੀ ਤੇ ਆਪਾਂ ਦੇਖਿਆ ਹੀ ਹੈ ਰਵਨੀਤ ਬਿੱਟੂ ਦੇ ਬਿਆਨ ਕਿਹੋ ਜਿਹੇ ਆ ਰਹੇ ਸੀ ਕਿਸਾਨਾਂ ਬਾਰੇ, ਪਰ ਇੱਥੇ ਉਹ ਵੰਡ ਨਹੀਂ ਹੋ ਸਕੀ ਤੇ ਬਹੁਤ ਬੁਰੀ ਤਰ੍ਹਾਂ ਮਾਰ ਖਾਣੀ ਪਈ ਜਿਹੜੇ ਭਾਜਪਾ ਨੂੰ।
ਹਾਂ ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ
ਪਰ ਹਰਿਆਣੇ 'ਚ ਜ਼ਰੂਰ ਉਹ ਜਿਹੜੇ ਗੈਰ ਜਾਟ ਤੇ ਜਾਟਾਂ ਦੀ ਵੰਡ ਦਾ ਸਹਾਰਾ ਲੈ ਕੇ ਇੱਕ ਵਾਰ ਸਰਕਾਰ ਬਣਾਉਣ 'ਚ ਸਫਲ ਰਹੇ ਨੇ।
ਹੂੰ
ਵੈਸੇ ਵੀ ਜਿਹੜੀ ਭਾਜਪਾ ਦੀ ਨੀਤੀ ਹੈ ਵੰਡ ਪਾਊ, ਆਪਾਂ ਬਿਲਕੁਲ ਦੇਖ ਰਹੇ ਹਾਂ ਸ਼ੁਰੂ ਤੋਂ ਦੇਸ਼ ਭਰ 'ਚ ਉਹਨਾਂ ਦੀ ਇੱਕ ਅਲੱਗ ਤਰ੍ਹਾਂ ਦੀ ਨੀਤੀ ਹੈ ਵੋਟ ਬਟੋਰਨ ਦੇ ਮਾਮਲੇ 'ਚ ਖਾਸ ਕਰਕੇ।
ਹੂੰ ਹੂੰ ਜੀ ਜੀ ਜੀ।
ਇਸ ਕਰਕੇ ਪਰ ਜਿਹੜਾ ਕਿਸਾਨ ਹੈ ਇਸ ਤੋਂ ਬਿਨਾਂ ਨਹੀਂ ਸਰੇਗਾ ਦੇਸ਼ ਦਾ।
ਜੀ।
ਕਿਸਾਨ ਜਿਹੜੇ ਹੈਗਾ ਦੇਸ਼ ਦੇ ਸਾਰੇ ਵਰਗ ਨੇ ਉਹਨਾਂ ਦਾ ਢਿੱਡ ਭਰਦਾ ਹੈ, ਤੇ ਜੇ ਕਿਸਾਨ ਮਰੇਗਾ ਤਾਂ ਬਾਜ਼ਾਰ ਵੀ ਮਰੇਗਾ ਕਿਸਾਨ ਦੇ ਨਾਲ।
ਹੂੰ
ਜੇ ਕਿਸਾਨ ਦੇ ਜੇਬ 'ਚ ਪੈਸੇ ਨਹੀਂ ਹੋਣਗੇ ਤਾਂ ਬਾਜ਼ਾਰ ਦੇ ਕਿਸੇ ਦੁਕਾਨਦਾਰ ਕੋਲ ਵੀ ਕੋਈ ਰੌਣਕ ਨਹੀਂ ਹੋਊਗੀ।
ਹੂੰ
ਸਾਰਾ ਕੁਝ ਕਿਸਾਨ ਤੇ ਨਿਰਭਰ ਕਰਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਕੇਂਦਰ ਸਰਕਾਰ ਨੂੰ ਕੰਧ ਤੇ ਲਿਖਿਆ ਹੋਇਆ ਪੜ੍ਹਨਾ ਚਾਹੀਦਾ ਕਿ ਜੇ Dallewal ਸਾਹਿਬ ਨੂੰ ਕੁਝ ਹੁੰਦਾ ਹੈ ਤਾਂ ਇਕੱਲਾ Punjab ਨਹੀਂ, ਪੂਰੇ ਦੇਸ਼ ਦਾ ਕਿਸਾਨ ਇਹਦੇ ਨਾਲ ਫਿਰ ਕੋਈ ਹੋਰ ਰੁੱਖ ਅਪਣਾ ਸਕਦਾ ਹੈ। ਸੋ ਇਹ ਜਿਹੜਾ ਮਾਹੌਲ ਹੈ ਖਰਾਬ ਹੋ ਸਕਦਾ ਹੈ।
ਹੂੰ ਜੀ ਜੀ।
ਲਗਾਤਾਰ ਚੇਤਾਵਨੀਆਂ ਵੀ ਦੇ ਰਹੇ ਨੇ ਜਿਹੜੇ ਹੈਗੇ ਨੇ ਸੰਯੁਕਤ Kisan Morcha ਗੈਰ ਸਿਆਸੀ। ਅੱਜ ਉਹਨਾਂ ਨੇ ਮੀਟਿੰਗ ਵੀ ਰੱਖੀ ਹੋਈ ਹੈ Khanauri ਵਿਖੇ ਸਾਰੇ ਮਾਮਲੇ ਨੂੰ ਮੁੜ ਤੋਂ ਵਿਚਾਰਨ ਲਈ, ਤੇ ਉਸ ਮੀਟਿੰਗ ਦੇ ਕੀ ਉਹ ਅਗਲੀ ਰਣਨੀਤੀ ਉਲੀਕਦੇ ਨੇ।
ਓਕੇ ਜੀ।
ਵੈਸੇ ਉਹ ਕਿਹਾ ਤਾਂ ਇਹ ਜਾ ਰਿਹਾ ਕਿ ਭਾਰਤ ਬੰਦ ਦੇ ਸੱਦੇ ਸੰਬੰਧੀ ਕੋਈ ਮੀਟਿੰਗ ਹੈ, ਪਰ ਇਸ ਦੇ ਬਾਵਜੂਦ ਵੀ ਉਹ ਕੀ ਨਵੀਂ ਕੋਈ ਰਣਨੀਤੀ ਆਪਣੇ ਸੰਘਰਸ਼ ਲਈ, ਜਾਂ ਕਿਉਂਕਿ ਮੀਟਿੰਗ ਹੋ ਕੇ ਹਟੀਆਂ ਨੇ ਸੰਯੁਕਤ Kisan Morcha ਗੈਰ ਸਿਆਸੀ ਤੇ ਜਿਹੜਾ ਦੂਜਾ ਦੋਵਾਂ ਦਰਮਿਆਨ, ਪਹਿਲਾਂ ਪਟਿਆਲੇ ਹੋਈ ਸੀ ਫਿਰ ਚੰਡੀਗੜ੍ਹ ਹੋਈ ਸੀ, ਉਹ ਬਾਰੇ ਵੀ ਸ਼ਾਇਦ ਕੋਈ ਵਿਚਾਰ ਚਰਚਾ ਹੋਵੇ ਤੇ ਹੋ ਸਕਦਾ ਕੋਈ ਨਵਾਂ ਰਾਹ ਵੀ ਨਿਕਲਿਆ ਹੋਵੇ ਦੋਵਾਂ ਧਿਰਾਂ ਦਰਮਿਆਨ ਏਕਤਾ ਦਾ।
ਹੂੰ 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 ਜੀ ਜੀ ਜੀ। ਜੀ ਜੀ ਜੀ।
ਅੱਜ ਦੀ ਮੀਟਿੰਗ ਉਸ ਬਾਰੇ ਸਾਰਾ ਚਰਚ ਸਾਰੀ ਚਰਚਾ ਕਰੇਗੀ। ਪਰ ਅੱਜ ਦੇ ਦਿਨ ਇਹੀ ਹੋਇਆ ਕਿ ਇਕੱਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ Jagjit Singh Dallewal ਦੀ ਜਿਹੜੀ ਸਿਹਤ ਹੈ ਉਹ ਕਾਫੀ ਲਗਾਤਾਰ ਖਰਾਬ ਹੋ ਰਹੀ ਹੈ ਤੇ ਡਾਕਟਰ ਉਸ ਪ੍ਰਤੀ ਲਗਾਤਾਰ ਚਿੰਤਾ ਪ੍ਰਗਟ ਕਰ ਰਹੇ ਨੇ। ਕੱਲ ਡਾਕਟਰਾਂ ਦੀ ਇੱਕ ਟੀਮ ਜਿਹੜੀ ਉਹਨਾਂ ਨੂੰ ਲਗਾਤਾਰ ਪਟਿਆਲੇ ਤੋਂ ਜਾਂਦੀ ਹੈ ਉਹਨਾਂ ਦਾ ਚੈੱਕਅਪ ਕਰਨ, ਉਹਨਾਂ ਦੀ ਕੱਲ ਗੱਡੀ ਨੂੰ ਹਾਦਸਾ ਵੀ ਹੋਇਆ, ਇੱਕ ਦੋ ਸੱਜਣ ਜਿਹੜੇ ਫਾਰਮਾਸਿਸਟ ਸੀ ਉਹਨਾਂ 'ਚ ਉਹਨਾਂ ਨੂੰ ਜ਼ਖਮੀ ਵੀ ਹੋਏ ਨੇ।
ਜੀ ਹੂੰ ਹੂੰ
ਸੋ ਵਾਹਿਗੁਰੂ ਕਰੇ ਉਹਨਾਂ ਨੂੰ ਵੀ ਜਲਦੀ ਤੰਦਰੁਸਤ ਹੋਣ ਤੇ ਨਾਲ ਦੀ ਨਾਲ Dallewal ਸਾਹਿਬ ਦੀ ਚੜ੍ਹਦੀ ਕਲਾ ਦੀ ਵੀ ਆਪਾਂ ਜ਼ਰੂਰ ਅਰਦਾਸ ਕਰਦੇ ਹੋਏ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਜਿੱਥੇ ਇਕਜੁੱਟ ਹੋਣ ਦੀ ਅਪੀਲ ਕਰਦੇ ਹਾਂ, ਉੱਥੇ ਕੇਂਦਰ ਸਰਕਾਰ ਨੂੰ ਉਹ ਵੀ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਣ ਤੇ Punjab ਸਰਕਾਰ ਨੂੰ ਬਣਦੀ ਜ਼ਿੰਮੇਵਾਰੀ ਨਿਭਾਉਣ ਦੀ ਵੀ ਅਪੀਲ ਕਰਦੇ।
ਜੀ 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 ਹੂੰ ਬਿਲਕੁਲ ਬਿਲਕੁਲ। ਸੋ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
E-Mission Punjabi.